ਸਭ ਤੋਂ ਪਹਿਲਾਂ ਉੱਠ ਕੇ ਕਰਕੇ ਇਸ਼ਨਾਨ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਿਉਂ ਸਮਾਂ ਹੀ ਐਸਾ ਹੈ, ਸਰੀਰ ਬਹੁਤ ਰੋਗਗ੍ਰਸਤ ਹੋਇਆ, ਖਾਣਾ ਪੀਣਾ, ਆਹਾਰ ਵਿਹਾਰ, ਆਚਾਰ ਜਿਹੜਾ ਨਾ ਉਹ ਬਹੁਤ ਵਿਗੜ ਗਿਆ, ਉਹਦੇ ਨਾਲ ਸਰੀਰ ਦਾ ਵੀ ਸੰਤੁਲਨ ਵਿਗੜੀ ਜਾਂਦਾ। ਗੁਰੂ ਮਹਾਰਾਜ ਨੂੰ ਪਤਾ ਸੀ ਵੀ ਇਹ ਚੀਜ਼ਾਂ ਬਹੁਤ ਜ਼ਰੂਰੀ ਹੈ। ਸੋ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਗੁਰੂ ਗੁਰੂ ਜਪਾਂਗੇ, ਗੁਰੂ ਨਾਲ ਜੁੜਾਂਗੇ, ਸਰੀਰ ਵਿੱਚ ਵੀ ਗੁਰਸਿੱਖ ਨੇ ਤੇ ਹਰ ਵੇਲੇ ਗੁਰੂ ਨਾਲ ਜੁੜੇ ਰਹਿਣਾ ਹੈ। ਪਰ ਅੰਮ੍ਰਿਤ ਵੇਲਾ ਔਰ ਸੰਧਿਆ ਦਾ ਸਮਾਂ, ਇਹ ਤਾਂ ਹਰ ਹਾਲਤ ਗੁਰਸਿੱਖ ਨੇ ਗੁਰੂ ਦੇ ਬਖਸ਼ੇ ਹੋਏ ਨਿਤਨੇਮ ਅਨੁਸਾਰ ਜੁੜਨਾ ਹੀ ਜੁੜਨਾ ਹੈ, ਕਰਨਾ ਹੀ ਕਰਨਾ ਹੈ। ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਪਹਿਲਾਂ ਨਾਮ ਸਿਮਰਨ, ਗੁਰੂ ਦੇ ਸ਼ਬਦ ਦੀ, ਗੁਰੂ ਸ਼ਬਦ ਦੀ ਕਮਾਈ, ਗੁਰਮੰਤਰ ਦੀ ਕਮਾਈ, ਮੂਲ ਮੰਤਰ ਦਾ ਅਭਿਆਸ, ਫਿਰ ਗੁਰਬਾਣੀਆਂ ਦਾ ਜਾਪ ਦਿਨ ਚੜ੍ਹੇ ਤੇ ਜਦੋਂ ਸੂਰਜ ਛਿਪ ਜਾਂਦਾ ਉਸ ਵੇਲੇ ਰਹਿਰਾਸ ਤੇ ਸਤ ਸੰਗਤ ਕਰਨੀ। ਗੁਰੂ ਨਾਨਕ ਸਾਹਿਬ ਮਹਾਰਾਜ ਜਿੱਥੇ ਵੀ ਗਏ, ਤਿੰਨ ਗੱਲਾਂ ਉਹਨਾਂ ਨੇ ਸਾਰਿਆਂ ਨੂੰ ਦ੍ਰਿੜ ਕਰਾਈਆਂ: ਕਿਰਤ ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਗੁਰਮੁਖ ਨਾਮ ਦਾਨ ਇਸ਼ਨਾਨ। ਇਹ ਨਾਮ ਪਹਿਲੇ ਦਰਜੇ ਤੇ ਹੈ। ਜਦੋਂ ਕਾਰਾਂ ਵਿਹਾਰਾਂ 'ਚ ਰੋਜ਼ਾਨਾ ਲੱਗਣਾ, ਸਭ ਤੋਂ ਪਹਿਲਾਂ ਉੱਠ ਕੇ ਕਰਕੇ ਇਸ਼ਨਾਨ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਿਉਂ ਸਮਾਂ ਹੀ ਐਸਾ ਹੈ, ਸਰੀਰ ਬਹੁਤ ਰੋਗਗ੍ਰਸਤ ਹੋਇਆ, ਖਾਣਾ ਪੀਣਾ, ਆਹਾਰ ਵਿਹਾਰ, ਆਚਾਰ ਜਿਹੜਾ ਨਾ ਉਹ ਬਹੁਤ ਵਿਗੜ ਗਿਆ, ਉਹਦੇ ਨਾਲ ਸਰੀਰ ਦਾ ਵੀ ਸੰਤੁਲਨ ਵਿਗੜੀ ਜਾਂਦਾ। ਗੁਰੂ ਮਹਾਰਾਜ ਨੂੰ ਪਤਾ ਸੀ ਵੀ ਇਹ ਚੀਜ਼ਾਂ ਬਹੁਤ ਜ਼ਰੂਰੀ ਹੈ। ਸੋ ਜਦੋਂ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਗੁਰੂ ਗੁਰੂ ਜਪਾਂਗੇ, ਗੁਰੂ ਨਾਲ ਜੁੜਾਂਗੇ, ਸਰੀਰ ਵਿੱਚ ਵੀ ਤੰਦਰੁਸਤੀ ਆਏਗੀ, ਮਨ ਵੀ ਸ਼ਾਂਤ ਰਹੇਗਾ। ਦੂਸਰਾ, ਜਿਹੜੀਆਂ ਵਿਰੋਧੀ ਤਾਕਤਾਂ ਆ, ਉਹਨਾਂ ਦਾ ਵੀ ਜ਼ੋਰ ਪੈਂਦਾ, ਵਿਘਨ ਪੈਂਦੇ ਆ, ਕਲਾ ਕਲੇਸ਼ ਪੈਂਦੇ ਆ, ਲੜਾਈ ਝਗੜੇ ਪੈਂਦੇ ਆ। ਜਦੋਂ ਗੁਰਸਿੱਖ ਗੁਰੂ ਨਾਲ ਜੁੜ ਕੇ ਅਰਦਾਸ ਕਰਕੇ ਕਾਰਜ ਸ਼ੁਰੂ ਕਰੇਗਾ, ਕੋਟ ਵਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਕਰੋੜਾਂ ਵਿਘਨਾਂ ਦਾ ਨਾਸ ਹੋ ਜਾਂਦਾ, ਦੇਖ ਲਓ। ਤੇ ਵਿਘਨ ਪੁੱਠੇ ਹੋ ਕੇ ਸੰਜੋਗ ਕਰ ਦਿੰਦੇ ਆ, ਵਿਘਨ ਟਲ ਜਾਂਦਾ, ਹੋਣਾ ਨੁਕਸਾਨ ਹੁੰਦਾ, ਉਲਟਾ ਲਾਭ ਹੋ ਜਾਂਦਾ। ਇਹ ਬਖਸ਼ਿਸ਼ ਹੈ ਗੁਰੂ ਮਹਾਰਾਜ ਦੀ। ਨਹੀਂ ਤਾਂ ਇੰਨੇ ਵਿਘਨ ਪਾਉਂਦੇ ਆ, ਪਾਉਣ ਵਾਲੇ ਇੰਨੇ ਪਾਉਂਦੇ ਆ, ਘਰਾਂ ਦੇ ਘਰ ਉੱਜੜ ਜਾਂਦੇ ਆ, ਇਹੋ ਜਿਹੀਆਂ ਬਿਮਾਰੀਆਂ ਲੱਗ ਜਾਂਦੀਆਂ, ਸਗਨ ਅਪਸਗਨ ਲੱਗਦੇ ਆ, ਕਾਰਜ ਸਿੱਧ ਨਹੀਂ ਹੁੰਦੇ। ਸੋ ਸਾਨੂੰ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਵੀ ਅੰਮ੍ਰਿਤ ਵੇਲਾ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ ਕਹਿ ਲਓ ਤਿੰਨ ਤੋਂ ਛੇ ਦੇ ਵਿੱਚ ਵਿੱਚ ਉੱਠ ਕੇ ਇਸ਼ਨਾਨ ਕਰਕੇ ਤੁਸੀਂ ਕਰੋਗੇ, ਸਰੀਰ ਵੀ ਸ਼ਾਂਤਮਈ ਤੰਦਰੁਸਤ, ਚੜ੍ਹਦੀ ਕਲਾ ਦਾ ਤੇ ਮਨ ਵੀ ਐਨ ਸੁਖੀ ਰਹੂਗਾ, ਚੜ੍ਹਦੀ ਕਲਾ ਵਿੱਚ ਰਹੂ। ਫਿਰ ਵਿਘਨ ਬਿਨਾਂ ਲੈਣ ਪੈਣਗੇ ਤੇ ਬਰਕਤ ਆ ਜਾਏਗੀ ਘਰ ਵਿੱਚ। ਗੁਰੂ ਦੀ ਕਿਰਪਾ ਨਾਲ ਬਰਕਤ ਆਉਂਦੀ ਹੈ। ਮੈਂ ਦੇਖਦਾ ਬਹੁਤ ਵੱਡੇ ਵੱਡੇ ਪੈਸਿਆਂ ਵਾਲੇ ਆ, ਕਹਿਣਗੇ ਦੁਖੀ ਬੜੇ ਆ, ਬਰਕਤ ਨਹੀਂ ਹੈ, ਕਾਰੋਬਾਰਾਂ 'ਚ ਕੋਈ ਸੁੱਖ ਸ਼ਾਂਤੀ ਨਹੀਂ, ਘਰ ਵਿੱਚ ਕੁਛ ਨਹੀਂ ਹੈ। ਇਹਨਾਂ ਦੇ ਘਰ 'ਚ ਵਿਚਾਰਿਆਂ ਦੇ ਦਾਣੇ ਖਾਣ ਜੋਗੇ ਮਸੀਂ, ਉਹ ਕਹਿੰਦੇ ਬੜੀ ਕਿਰਪਾ ਹੈ, ਬੜੀ ਸ਼ਾਂਤੀ ਹੈ, ਬੜੀ ਚੜ੍ਹਦੀ ਕਲਾ ਹੈ। ਕਿਉਂ ਗੁਰੂ ਨਾਲ ਜੁੜੇ ਆ, ਮਨ ਸ਼ਾਂਤ ਹੈ, ਨਾਮ ਨਾਲ ਬਾਣੀ ਨਾਲ ਜੁੜ ਕੇ। ਥੋੜ੍ਹਾ ਵੀ ਬਹੁਤ ਲੱਗਦਾ, ਇੱਕ ਉਹਨਾਂ ਨੂੰ ਬਹੁਤ ਆ, ਉਹ ਵੀ ਥੋੜ੍ਹਾ ਲੱਗਦਾ, ਕਿਉਂ ਗੁਰੂ ਤੋਂ ਦੂਰ ਨੇ। ਇਸ ਕਰਕੇ ਜੇ ਜੀਵਨ ਵਿੱਚ ਸਰੀਰ ਦੀ ਤੰਦਰੁਸਤੀ ਵਧੀਆ, ਸਰੀਰ ਨਰੋਆ ਚਾਹੀਦਾ ਹੈ, ਮਨ ਸ਼ਾਂਤ ਹੋਵੇ, ਖੁਸ਼ ਹੋਵੇ ਚਾਹੀਦਾ ਹੈ, ਵਿਘਨ ਨਾ ਪੈਣ, ਮਿਹਨਤ ਥੋੜ੍ਹੀ ਕਰਨੀ ਪਵੇ ਤੇ ਫਲ ਬਹੁਤਾ ਮਿਲੇ ਤੇ ਜਿਹੜਾ ਆਵੇ ਉਹਦੇ ਨਾਲ ਬਰਕਤ ਪੈ ਜਾਵੇ, ਫਿਰ ਅੰਮ੍ਰਿਤ ਵੇਲਾ ਸੰਭਾਲਣਾ ਹੀ ਪੈਣਾ। ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਜਿਹੜਾ ਅੰਮ੍ਰਿਤ ਵੇਲੇ ਬੀਜ ਲੈਂਦਾ ਨਾ, ਉਹਨਾਂ ਦੇ ਇੰਨੀਆਂ ਬਰਕਤਾਂ ਪੈਂਦੀਆਂ, ਗੁਰਮੁਖ ਖਾਵੇ ਖਰਚੈ ਨੂੰ ਖੁੱਟੈ ਨਾ। ਉਹ ਕਿੰਨਾ ਮਰਜ਼ੀ ਖਰਚੀ ਵਰਤੀ ਜਾਣ, ਉਹਨਾਂ ਦਾ ਮੁੱਕਦਾ ਹੀ ਨਹੀਂ, ਉਹਨਾਂ ਨੇ ਗਲਤ ਖਰਚਣਾ ਹੀ ਨਹੀਂ ਹੈਗਾ, ਨਜਾਇਜ਼ ਖਰਚੇ ਹੁੰਦੇ ਨਹੀਂ, ਫਜ਼ੂਲ ਖਰਚੇ। ਅੱਜ ਵੀ ਦੁਨੀਆ ਫਜ਼ੂਲ ਖਰਚਿਆਂ ਕਰਕੇ ਹੀ ਦੁਖੀ ਹੈ। ਜੇ ਰੋਟੀ ਕੱਪੜਾ ਮਕਾਨ ਤੱਕ ਰਹੇ ਫਿਰ ਕੋਈ ਵੀ ਨਹੀਂ ਦੁਖੀ ਹੋ ਸਕਦਾ, ਸਾਰੇ ਅਮੀਰ ਹੈ। ਦਸਵੇਂ ਪਾਤਸ਼ਾਹ ਜੀ ਬਚਨ ਹੈ, ਜਿਹੜਾ ਅੰਮ੍ਰਿਤ ਵੇਲਾ ਸੰਭਾਲ ਲਏਗਾ ਨਾ, ਉਹਨੂੰ ਮੈਂ ਦਾਤਾ ਬਣਾ ਦੂੰਗਾ।
ਜਿਹੜਾ ਲੰਘਾ ਦਊਗਾ ਸੌਂ ਕੇ, ਉਹ ਮੰਗਤਾ ਬਣਿਆ ਰਹੂ ਬਸ। ਸਿੱਧਾ ਹੀ ਮਹਾਰਾਜ ਨੇ ਸਾਨੂੰ ਸਮਾ- ਸਮਝਾ ਦਿੱਤਾ। ਉਹਦੇ ਭੰਡਾਰੇ ਪੂਰ ਭਰਪੂਰ ਰਹਿਣਗੇ, ਜਿਹੜਾ ਨਹੀਂ ਸੰਭਾਲੇਗਾ ਉਹਦੇ ਭੰਡਾਰੇ ਕਦੇ ਪੂਰੇ ਹੋਣੇ ਨਹੀਂ। ਇਸ ਤਰ੍ਹਾਂ ਰਹਿਰਾਸ ਸਾਹਿਬ ਸੰਧਿਆ ਦਾ ਸਮਾਂ ਹੈ, ਇਹ ਵੀ ਬਹੁਤ ਜ਼ਰੂਰੀ ਹੈ ਵੀ ਕਾਰੋਬਾਰਾਂ ਤੋਂ ਹੁਣ ਵਿਹਲੇ ਹੋ ਜਾਓ, ਦਿਨੇ ਕਾਰੋਬਾਰ ਕਰ ਲਏ, ਐਨ ਫਰੈਸ਼ ਹੋ ਕੇ ਗੁਰੂ ਦੇ ਚਰਨਾਂ ਜੁੜ ਕੇ ਸੰਗਤ ਵਿੱਚ ਜਾਓ, ਸਭ ਤੋਂ ਵੱਡਾ ਹੈ। ਉੱਥੇ ਰਹਿਰਾਸ ਸਾਹਿਬ ਦਾ ਪਾਠ, ਨਾਮ ਸਿਮਰਨ ਔਰ ਸਤ ਸੰਗਤ ਕਰੋ, ਸਰਵਣ ਕਰੋ, ਵਿਚਾਰ। ਸੱਤੀ ਪਹਿਰੀ ਸਤਪਲਾ ਬਈਏ ਪੜਿਆ ਪਾਸ। ਬੰਦਗੀ ਕਰਨ ਵਾਲਿਆਂ ਦੀ ਸੰਗਤ ਜ਼ਰੂਰ ਕਰੋ। ਉਹ ਫਿਰ ਦਿੰਦੇ ਜਿਹੜੇ ਸੰਸਕਾਰ ਹੈ ਨਾ, ਖਿਆਲ ਹੈ, ਮੈਲ ਲੱਗੀ ਹੈ ਸਾਰੇ ਦਿਨ ਦੀ, ਮਨ ਧੁੰਦਲਾ ਹੋਇਆ ਹੈ, ਫਰਸਟ੍ਰੇਟ ਹੋਇਆ ਹੈ, ਕੇਮਾ ਥਕੇਮਾ ਹੈ, ਬੋਦਰੇਸ਼ਨ ਹੈ, ਉਹ ਜੋ ਵਿਚਾਰ ਸੁਣਾਂਗੇ ਨਾ ਗੁਰੂ ਦੇ, ਫਿਰ ਕੀ ਹੋਏਗਾ? ਉਹ ਮਨ ਦੀ ਮੈਲ ਜਿਹੜੀ ਹੈ, ਮਾੜੇ ਸੰਸਕਾਰ ਉਹ ਲਹਿ ਜਾਂਦੇ ਆ, ਫਰੈਸ਼ ਹੋ ਜਾਂਦਾ ਬੰਦਾ। ਇੱਕ ਇਸ਼ਨਾਨ ਪਾਣੀ ਦਾ ਹੁੰਦਾ, ਇੱਕ ਇਸ਼ਨਾਨ ਹੁੰਦਾ ਸਿਮਰਨ ਕਰਕੇ ਅੰਮ੍ਰਿਤ ਵੇਲੇ, ਇੱਕ ਇਸ਼ਨਾਨ ਹੁੰਦਾ ਸੰਗਤ ਵਿੱਚ ਆ ਕੇ। ਸੰਤ ਸਭਾ ਮਨ ਮਾਂਜੀਏ ਭਾਈ, ਸੰਤਾਂ ਦੀ ਸਭਾ ਵਿੱਚ ਆ ਕੇ ਵਿਚਾਰ ਸੁਣਨੇ, ਸੁਣਾਉਣੇ ਦੂਜਿਆਂ ਨੂੰ। ਜਿੱਥੇ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਗਏ, ਇਹ ਤਿੰਨ ਕੰਮ ਮਹਾਰਾਜ ਨੇ ਦੱਸੇ। ਅੰਮ੍ਰਿਤ ਵੇਲਾ, ਸੰਧਿਆ ਦਾ ਸਮਾਂ, ਇਹ ਜ਼ਰੂਰ ਸੰਭਾਲਣਾ, ਨਾਮ ਜਪਣਾ, ਦੂਜਾ ਵੰਡ ਛਕਣਾ, ਕਿਰਤ ਕਰਨੀ ਹੈ, ਕਿਸੇ ਦੇ ਆਸਰੇ ਤੇ ਨਹੀਂ ਜੀਣਾ, ਮਿਹਨਤ ਕਰਨੀ ਹੈ, ਜੋ ਉਹਦੇ ਚੋਂ ਫਲ ਮਿਲੇ ਉਹਨੂੰ ਵੰਡ ਕੇ ਛਕਣਾ। ਤੀਸਰਾ ਸੰਗਤ ਕਰਨੀ, ਇਸ਼ਨਾਨ ਜਿਹੜਾ ਗੁਰਮੁਖ ਨਾਮ ਦਾਨ ਇਸਨਾਨ। ਸੰਗਤ ਤੋਂ ਬਿਨਾਂ ਲੰਘਣਾ ਬਹੁਤ ਔਖਾ ਹੈ, ਉਤਸ਼ਾਹ ਹੀ ਨਹੀਂ ਪੈਦਾ ਹੁੰਦਾ। ਦੂਸਰਾ ਕਲਯੁਗ ਦੇ।